ਔਰ ਸਵੇਰੇ ਪੈ ਰਿਹਾ ਜੀ ਮੀਂਹ ਤੇ ਮੈਨੂੰ ਲੱਗਦਾ ਪੁਲਿਸ ਵਾਲੇ ਚੱਕਰ ਮਾਰ ਕੇ ਗਏ ਆ। ਗੋਭੀ ਦੀ ਸਬਜ਼ੀ ਦੇ ਨਾਲ ਪਰੌਂਠੀਆਂ। ਗਰਮੀ ਤੋਂ ਥੋੜੀ ਜਿਹੀ ਰਾਹਤ ਮਿਲ ਗਈ। ਵਿਸਾਖੀ ਦਾ ਮੇਲਾ ਗਿਆ ਪਾਣੀ 'ਚ।
ਕਿਉਂਕਿ ਅੱਜ ਮੇਰੀ ਫਰੈਂਡ ਦਾ ਫੋਨ ਆਇਆ, ਅਸੀਂ ਇੱਕ ਘੰਟਾ ਗੱਲ ਕੀਤੀ ਚਲਾ ਗਈ।
ਨਾ ਬੈਗ ਲਾਇਆ ਨਾ ਕੱਪੜੇ ਲਾਏ, ਭੁੱਖ ਲੱਗੀ ਆ।
ਤੇਰਾਂ ਤਰੀਕ ਦੀ ਤਾਂ ਮਾਘੀ ਦੀ ਛੁੱਟੀ। ਨਹੀਂ, ਇਹ ਨਾ ਕਿ ਉਹ ਆਪਣੇ ਘਰ ਵਾਲੇ ਦੀ ਬੇਇੱਜ਼ਤੀ ਕਰਦੀ ਹੈ, ਕਿਸੇ ਦੇ ਦਿਮਾਗ ਚੋਂ ਵੀ ਨਿਕਲ ਜਾਂਦੀ। ਤੂੰ ਤੂੰ ਕਰਕੇ ਬਹੁਤ ਬੋਲਦੀ ਆ।
ਬਹੁਤ ਤੂੰ ਤੂੰ ਕਰਕੇ ਗੱਲ ਕਰਦੇ ਹਾਂ।
ਤੂੰ ਮੰਮੀ ਕੀ ਕਰਦੀ ਆ, ਤੂੰ ਡੈਡੀ ਤੂੰ ਕੀ ਕਰਦਾ ਆ, ਆਹ ਕੀ ਹੋਇਆ?
ਆਹੋ, ਇਹ ਕੋਈ ਬੋਲਣ ਦਾ ਢੰਗ ਥੋੜੋ ਹੈਗਾ। ਦੇਖੋ ਜੀ ਰਾਜਮਾ ਦੀ ਸਬਜ਼ੀ ਦਾ ਕਲਰ, ਚਾਵਲ। ਕਦੇ ਟਾਈਮ ਨਾਲ ਵੀ ਆ ਜਾਇਆ ਕਰੋ ਘਰੇ, ਕੰਮ ਨਾ ਮੁੱਕਣ ਦਿਆ ਕਰੋ ਮਾਂ ਆਪਣੀ ਦਾ। ਅੱਜ ਜਾਣਾ ਟਿਊਸ਼ਨ ਤੇ, ਫਸਟ ਡੇ ਟਿਊਸ਼ਨ ਦਾ। ਤੁਹਾਡਾ ਕਿੰਨਾ ਕਰਾਂਗਾ ਕੰਮ ਜੀ?
ਮੈਂ ਬਥੇਰਾ ਵੀ ਮੇਰੇ ਜੇ ਕੰਮ ਨਾ ਤਾਂ ਗਾਹਕ ਟੁੱਟਦਾ ਆ।
ਆਹੋ, ਜਿਹੜਾ ਮੇਲੇ ਪਾ ਗਈ ਕੱਲ। ਇਹ ਕੁੜੀ ਸਾਡੀ ਬਹੁਤ ਤੰਗ ਕਰਦੀ ਸਾਨੂੰ, ਮੈਗੀ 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 ਉੱਠ ਕੇ।
ਮੰਮੀ ਮੈਨੂੰ ਬਿਨਾਂ ਗੋਲ ਗੱਪੇ ਖਵਾ ਲਿਆ ਆ।
ਉਹੀ ਮੈਂ ਕਿਹਾ ਮੇਰੇ ਵੱਲੋਂ ਕੋਈ ਨਾ ਨਹੀਂ ਹੈਗੀ। ਲਾਈ ਨਾ ਆਪ ਹੀ ਲਾਈ ਮਹਿੰਦੀ ਇਹਨੇ। ਚਲੋ ਤੁਸੀਂ ਯੂਨੀਫਾਰਮ ਕਰੋ ਪ੍ਰੈਸ ਤੇ ਬਲੌਗ the and ਕਰ ਦਿਓ ਪਹਿਲਾਂ ਇੱਕ ਵਾਰੀ ਹੈ। ਹਾਂਜੀ ਲਓ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਕਰੋ ਜੀ ਸ਼ੁਰੂ ਬਲੌਗ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs 'ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਠੀਕ ਠਾਕ। ਅੱਜ ਅਸੀਂ ਆਏ ਕੋਠੇ ਤੇ, ਰਾਤ ਦੀ ਹਨੇਰੀ ਚੱਲੀ ਹੈ।
ਹਨੇਰੀ ਚੱਲੀ ਆ ਤੇ ਹਵਾ ਹਜੇ ਵੀ ਦੇਖੋ ਕਿੰਨੀ ਚੱਲ ਰਹੀ ਆ।
ਨੀਚੇ ਸਵੇਰੇ ਪੱਲੂ ਨੂੰ ਛੱਡ ਕੇ ਆਏ ਆ।
ਔਰ ਸਵੇਰੇ ਪੈ ਰਿਹਾ ਜੀ ਮੀਂਹ, ਮੌਸਮ ਥੋੜਾ ਜਿਹਾ ਹੋਇਆ ਵਧੀਆ, ਹਲਕਾ ਹਲਕਾ ਜਿਹਾ ਪਿਆ। ਹੁਣ ਫੇਰ ਨਿਕਲ ਆਈ ਮਾੜੀ ਮਾੜੀ ਜੀ ਧੁੱਪ। ਤੇ ਇੱਧਰ ਸਾਡੇ ਲੱਗੀ ਆ ਜੀ ਅੱਜ ਲਾਈਨ, ਨਸ਼ੇੜੀਆਂ ਦੀ ਅੱਜ ਲਾਈਨ ਬਣਾਤੀ। ਮੈਨੂੰ ਲੱਗਦਾ ਪੁਲਿਸ ਵਾਲੇ ਚੱਕਰ ਮਾਰ ਕੇ ਗਏ ਆ, ਕਿਉਂਕਿ ਚੱਕਰ ਮਾਰ ਕੇ ਜਾਂਦੇ ਜਦੋਂ ਪੁਲਿਸ ਵਾਲੇ ਉਦੋਂ ਹੀ ਲਾਈਨ ਲੱਗਦੀ ਹੈ ਇਦਾਂ ਇਹ, ਨਹੀਂ ਤਾਂ ਫਿਰ ਇਦਾਂ।
ਆਹੋ, ਸਹੀ ਗੱਲ ਆ।
ਮੌਸਮ ਦੇਖੋ ਜੀ, ਬਾਹਰ ਬੱਦਲ ਬਹੁਤ ਹੋਇਆ ਹਜੇ ਵੀ,
ਹੂੰ, ਬੱਦਲ ਤਾਂ ਬਹੁਤ ਹੋਇਆ।
ਕਿੱਦਾਂ ਕਾਲੇ ਸ਼ਾਹ
ਮੈਂ ਤਾਂ ਹਨੇਰੀ ਦੇ ਨਾਲ ਆ ਜਿਹੜਾ ਸਾਰੇ ਜਣਾ ਆਏ ਹੋਏ ਆ ਪੱਤੇ ਪੁੱਤੇ।
ਔਰ ਕਾਲਾ ਸ਼ਾਹ ਬੱਦਲ ਹੋਇਆ ਪਿਆ ਆ। ਤੇ
ਬੱਤੀ ਚਲ ਗਈ ਸੀ, ਬੱਤੀ ਹੁਣ ਆਈ ਆ।
ਆਹ
ਮੈਂ ਕਿਹਾ ਸੀ ਕੱਪੜੇ ਨਾ ਧੋਵਾਂ, ਹੁਣ ਬੱਤੀ ਆ ਗਈ ਆ, ਹੁਣ ਧੋ ਰਹੀ ਮੈਂ ਕੱਪੜੇ। ਜਾ
ਹੋਰ ਹੋਰ ਚੱਲ ਗਏ, ਹੁਣ ਕਰੀਏ ਕੰਮ ਆਪਣੇ। ਟਾਈਮ ਮੇਰੇ ਖਿਆਲ ਚ ਨੌ ਵੱਜ ਚੱਲੇ ਆ, ਸਾਢੇ ਨੌ, ਸਾਢੇ ਨੌ ਹੋ ਗਏ ਨਾ, ਤੇ ਥੋੜਾ ਜਿਹਾ ਹੋ ਗਿਆ ਲੇਟ ਅਸੀਂ।
ਹੁਣ ਹੋ ਚੱਲਿਆ, ਲੇਟ ਹੋ ਗਏ ਥੋੜੇ, ਬੱਤੀ ਹੈ ਨਹੀਂ ਸੀਗੀ ਨਾ। ਚਲ ਕੋਈ ਨਹੀਂ,
ਤੇ ਚਲੋ ਚੱਲਦੇ ਆਂ ਜੀ ਤੇ ਕਰਦੇ ਫਿਰ ਨਾਸ਼ਤਾ ਕਰਨ ਲੱਗੇ, ਮਿਲਦੇ ਆਂ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਜੀ ਟਾਈਮ ਗਿਆਰਾਂ ਵੱਜ ਚੱਲੇ ਆ ਤੇ ਇੱਧਰ ਹਾਂਜੀ ਹੋ ਗਈ ਰੋਟੀ ਪਾਣੀ ਦਾ। ਲਓ ਜੀ ਗੋਭੀ ਦੀ ਸਬਜ਼ੀ ਦੇ ਨਾਲ ਪਰੌਂਠੀਆਂ। ਤੇ ਮਨਪ੍ਰੀਤ ਪਾਠ ਕਰ ਲਿਆ ਕਿ ਨਹੀਂ ਜੀ? ਕਰ ਲਿਆ ਪਾਠ?
ਬਹੁਤ ਕਰਦੀ
ਅਰਦਾਸ ਕਰਦੀ?
ਰੋਟੀ ਮੈਂ
ਮੇਰੇ ਖਿਆਲ ਚ ਪਾਠ ਹੋ ਗਿਆ ਆ। ਤੇ ਅਰਦਾਸ ਕਰ ਰਹੇ ਆ। ਚਲੋ ਤੇ ਚਲੋ ਮਿਲਦੇ ਆ ਜੀ, ਬਣੇ ਰਹੀਓ ਬਲੌਗ ਦੇ ਨਾਲ ਤੇ ਰੋਟੀ ਖਾਣ ਲੱਗੇ ਮਿਲਦੇ ਆ ਜੀ, ਨਾਸ਼ਤੇ ਤੇ ਮਿਲਦੇ ਹੁਣ ਆਪਾਂ। ਲਓ ਜੀ, ਇੱਧਰ ਹੋ ਗਈ ਸਾਡੀ ਰੋਟੀ ਪਾਣੀ ਦੀ ਤਿਆਰੀ। ਅੱਜ ਬਾਹਰ ਮੌਸਮ ਹੈਗਾ ਬਹੁਤ ਵਧੀਆ, ਮੀਂਹ ਪੈ ਰਿਹਾ ਹਲਕਾ ਹਲਕਾ ਜਿਹਾ ਤੇ ਉਹਦੇ ਨਾਲ ਥੋੜੀ ਜੀ ਹਾਂ ਮੌਸਮ ਹਲਕਾ ਜਿਹਾ ਠੰਡਾ ਹੋ ਗਿਆ ਔਰ ਕੀ ਉਹਨੂੰ ਕਹਿੰਦੇ ਆ, ਗਰਮੀ ਤੋਂ ਥੋੜੀ ਜਿਹੀ ਰਾਹਤ ਮਿਲ ਗਈ।
ਦੋ ਦਿਨ ਠੰਡਾ ਰਹਿਣਾ।
ਦੋ ਕੁ ਦਿਨ ਰਹੇਗਾ ਠੰਡਾ। ਹਾਂ,
ਜੇ ਤਾਂ ਸ਼ਾਮੀ ਦੁਪਹਿਰੇ ਮੀਂਹ ਪੈ ਗਿਆ
ਸ਼ਾਮੀ ਲਿਖਿਆ ਤਾਂ ਹੈਗਾ ਮੀਂਹ ਦਾ ਇਹਨਾਂ ਨੇ, ਦੇਖੋ ਜੇ ਪੈ ਗਿਆ ਤੇ
ਜਾਣਾ ਹੈ, ਵਿਸਾਖੀ ਸੋਹਣੀ ਨਿਕਲ ਜਾਣੀ ਹੈ।
ਬਿਲਕੁਲ ਬਿਲਕੁਲ, ਵਿਸਾਖੀ ਵਧੀਆ ਨਿਕਲ ਜਾਣੀ ਆ, ਪਰ ਇਹ ਆ ਵੀ ਹੁਣ ਸ਼ਾਮ ਨੂੰ ਨਾ ਪਵੇ, ਨਹੀਂ ਤਾਂ ਮੇਲਾ ਖਰਾਬ ਹੋ ਜਾਣਾ।
ਸਹੀ ਗੱਲ, ਤੁਹਾਨੂੰ ਪਤਾ ਬਲੌਗ 'ਚ ਦਿਖਾਇਆ ਸੀ ਆਏ ਸੀਗੇ।
ਪਿਛਲੀ ਵਾਰੀ ਆਪਣਾ ਆਪਣਾ ਬਲੌਗ ਆਪਣਾ ਸਾਡਾ ਇੱਕ ਪੁਰਾਣਾ ਬਲੌਗ ਹੈ ਜੀ, ਉਹਦਾ ਬਲੌਗ ਦਾ ਨਾਮ ਹੈਗਾ ਅਹ, ਵਿਸਾਖੀ ਦਾ ਮੇਲਾ ਗਿਆ ਪਾਣੀ 'ਚ। ਉਦੋਂ ਅਸੀਂ ਮੇਲੇ 'ਚ ਗਏ, ਮੀਂਹ ਪੈ ਗਿਆ, ਅਸੀਂ ਭਿੱਜਦੇ ਆਏ ਉੱਥੋਂ ਮੀਂਹ ਦੇ ਵਿੱਚ।
ਤਾਂ ਵੀ ਨਾ ਜਦੋਂ ਹਰਮਨ ਇੱਥੇ ਆਂਦਾ, ਮੈਂ ਵੀਡੀਓਜ਼ ਬਣਾਉਣੀਆਂ ਹੁੰਦੀ, ਉਦੋਂ ਮੀਂਹ ਪੱਕਾ ਆਣਾ ਹੁੰਦਾ।
ਆਹੋ।
ਦਿਨ ਹੋ ਗਏ ਅਸੀਂ ਬਣਾਈਆਂ ਨਹੀਂ, ਕਿ ਅੱਜ ਬਣਾਵਾਂਗੇ, ਅੱਜ ਮੀਂਹ ਆ ਗਿਆ।
ਚਲੋ ਕੋਈ ਗੱਲ ਨਹੀਂ, ਤੇ ਚਲੋ ਮਿਲਦੇ ਆ ਜੀ ਨਾਸ਼ਤਾ ਕਰਕੇ। ਟੀਵੀ ਲਾ ਲਿਆ, ਨਾਲ ਲਾਉਂਦੇ ਆ ਬਲੌਗ ਕੁਝ ਦੇਖਦੇ ਆ ਤੇ ਨਾਲ ਪਾਉਂਦੇ ਆ ਮਾੜੀ ਮੋਟੀ ਖੱਪ। ਉਹ ਤਾਂ ਚਲੋ ਆਪਾਂ ਗੱਲਾਂ ਬਾਤਾਂ ਕਰਦੇ ਆ। ਚਲੋ ਮਿਲਦੇ ਆ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ।
ਜੀ ਇੱਧਰ ਟਾਈਮ ਡੇਢ ਸਵਾ ਉਹ ਡੇਢ ਨਹੀਂ, ਇੱਕ ਵੱਜ ਗਿਆ ਆ।
ਮੈਂ ਲੇਟ ਹੋ ਗਈ ਸਬਜ਼ੀ ਨੂੰ। ਪੁੱਛੋ ਕਿਉਂ? ਕਿਉਂਕਿ ਅੱਜ ਮੇਰੀ ਫਰੈਂਡ ਦਾ ਫੋਨ ਆਇਆ ਸੀ।
ਹਾਏ ਹਾਏ।
ਅਸੀਂ ਇੱਕ ਘੰਟਾ ਗੱਲ ਕੀਤੀ, ਬਾਰਾਂ ਤੋਂ ਲੈ ਕੇ।
ਗੱਲ ਕੀਤੀ ਕਿ ਚੁਗਲੀਆਂ ਕੀਤੀਆਂ?
ਜੀ ਗੱਲਾਂ ਕੀਤੀਆਂ, ਕਿੰਨੀਆਂ ਗੱਲਾਂ ਕੀਤੀਆਂ ਸੀ।
ਠੀਕ ਆ।
ਮੇਰੀ ਸਹੇਲੀ ਵੀ ਸਾਡਾ ਬਲੌਗ ਦੇਖਦੀ ਹੋਵੇ ਨਾ।
ਅੱਛਾ ਅੱਛਾ।
ਤੇ ਲਵ you.
ਠੀਕ ਆ।
ਅਸੀਂ ਕਿੰਨੀਆਂ ਹੀ ਗੱਲਾਂ ਕੀਤੀਆਂ, ਕਿੰਨੀਆਂ।
ਅੱਛਾ ਠੀਕ ਹੈ, ਤਾਂ ਹੀ ਅੱਜ ਲੇਟ ਹੋ ਗਏ ਫਿਰ।
ਅੱਜ ਲੇਟ ਹੋ ਗਏ ਅਸੀਂ, ਕੋਠੇ ਚੱਲ ਗਏ ਮੈਂ।
ਹਾਂ।
ਉੱਥੇ ਹੁਣੇ ਆਈ ਆ ਮੈਂ ਹੁਣ। ਮੈਂ ਕਿਹਾ ਆ ਕੇ ਫਟਾਫਟ ਉੱਧਰ ਰਾਜਮਾ ਰੱਖਿਆ, ਮੈਂ ਕਿਹਾ ਫਟਾਫਟ ਸਬਜ਼ੀ ਲਾ ਲਵਾਂ ਤੜਕਾ।
ਹਾਂਜੀ। ਹੋਰ।
ਹੁਣ ਮੰਮੀ ਨੇ ਇੱਧਰ ਕਰਤਾ ਸੀ ਗ੍ਰੈਂਡ, ਥੋੜਾ ਸੀਗਾ ਤੜਕਾ।
ਠੀਕ ਆ, ਲੈ ਕੇ ਆਵਾਂ ਟਮਾਟਰ ਵਗੈਰਾ ਵੀ?
ਹੈਂ? ਹਾਂ ਲਿਆ, ਦੋ ਤਿੰਨ ਟਮਾਟਰ ਲਿਆ।
ਤੇ ਮਿਰਚਾਂ ਹਨਾ, ਅਦਰਕ ਹੈਗਾ ਹੈ?
ਹੈ, ਅਦਰਕ ਹੈਗਾ ਹੈ।
ਚਲੋ ਠੀਕ ਹੈ, ਫਿਰ ਮਿਲਦੇ ਜੀ।
ਲਿਆਓ ਫਿਰ। ਹਾਂਜੀ, ਮੈਂ ਕਿਹਾ ਚੌਲ ਵੀ ਭਿੱਜਣੇ ਪਾ ਦੇਵਾਂ ਹੁਣ।
ਠੀਕ ਹੈ।
ਤੇ ਗਲਾਸ ਪਾ ਦਿੰਦੇ ਹਾਂ ਹਨਾ ਚੌਲਾਂ ਦਾ।
ਹੋਰ।
ਇੱਕੋ ਹੀ ਬਣਾਉਣਾ ਆ।
ਹਾਂ।
ਖਾਣ ਵਾਲੇ ਵੀ ਨਖਰੇ ਕਰਦੇ ਆ। ਇਹਨੂੰ ਇਹਨੂੰ ਨਾ ਕੱਢ ਕੇ ਰੱਖਣਾ ਹੈ ਡੱਬੇ ਦੇ ਵਿੱਚ ਚੌਲ ਹਨਾ।
ਹਾਂਜੀ, ਖਾਲੀ ਡੱਬਾ
ਕੱਢਦੀ ਹਾਂ, ਖਾਲੀ ਡੱਬੇ 'ਚ ਕੱਢਦੀ ਹਾਂ ਤੁਸੀਂ।
ਹੋਰ ਠੀਕ ਹੈ।
ਸੀਟੀ ਵੱਜੀ ਨਹੀਂ ਨਾ ਹਲੇ?
ਨਹੀਂ, ਹਲੇ ਨਹੀਂ ਵੱਜੀ। ਬਸ ਬਸ ਇਹਨੂੰ ਗੱਬੇ ਕਰ ਦੇ ਕੁੱਕਰ ਨੂੰ।
ਡੱਬੇ ਨਹੀਂ ਆਏ।
ਸਾਈਡ ਤੇ ਆ।
ਹੋ ਗਿਆ।
ਹਾਂ, ਹੋ ਗਿਆ। ਚਲੋ ਠੀਕ ਹੈ।
ਜੀ ਟਾਈਮ ਦੋ ਵੱਜ ਚੱਲੇ ਆ ਤੇ ਇੱਧਰ ਹਾਂਜੀ ਕੀ ਕਰੀ ਜਾਂਦੇ ਜੀ?
ਮੈਂ ਸੌਣ ਲੱਗੀ ਹਾਂ।
ਰਾਜਮਾ ਚਾਵਲ ਅੱਜ ਆਰਡਰ ਦੇ ਗਈ ਸੀਗੀ, ਉਦਾਂ ਵੀ ਉਹਨੂੰ ਲਿਆਉਣ ਦਾ ਟਾਈਮ ਹੋ ਗਿਆ। ਇੱਧਰ ਹੋ ਗਈ ਚਾਹ, ਓਏ ਲੱਗੀ ਸੀ ਡਿੱਗਣ।
ਪਾਣੀ ਪਾਵਾਂ ਵਿੱਚ।
ਲਓ ਜੀ, ਇੱਧਰ ਬਣ ਰਹੇ ਚਾਵਲ ਤੇ ਮੈਂ ਚੱਲਾਂ ਪਲਕ ਨੂੰ ਲੈਣ। ਅੱਜ ਸਵੇਰੇ ਹੋਰ ਸਵੇਰੇ ਛੱਡ ਕੇ ਆਏ ਗੱਡੀ 'ਚ, ਮੀਂਹ ਪੈਂਦਾ ਸੀਗਾ, ਹੁਣ ਹਵਾ ਠੰਡੀ ਆ ਤੇ ਚੱਲ ਹੁਣ ਸਕੂਟਰੀ ਤੇ ਲੈ ਆਣਾ ਜਾ ਕੇ ਮੈਂ।
ਹੁਣ ਹਵਾ ਚੱਲਦੀ।
ਤੇ ਚਲੋ ਆਇਆ ਮੈਂ ਲੈ ਕੇ ਉਹਨੂੰ ਹੈ। ਓਕੇ ਜੀ, ਮਿਲਦੇ ਆ ਕੇ ਫਿਰ। ਆਪਾਂ ਪਲਕ ਨੂੰ ਲੈ ਕੇ ਆ ਗਏ ਆ ਤੇ ਆਂਦੇ ਹੀ ਨਾ ਬੈਗ ਲਾਇਆ ਨਾ ਕੱਪੜੇ ਲਾਏ, ਭੁੱਖ ਲੱਗੀ ਆ।
ਨੀਂਦ ਆਉਂਦੀ ਸੀ ਰਾਤੀ ਲੈ।
ਰਾਤੀ ਬਹੁਤ ਲੇਟ ਹੋ ਗਏ ਨਾ।
ਸਾਨੂੰ ਪਤਾ ਜਦੋਂ ਅਸੀਂ ਪਲਕ ਨੂੰ ਛੱਡ ਕੇ ਆਏ ਆ, ਮੇਰੀਆਂ ਅੱਖਾਂ ਮੀਟ ਹੋਵੇ, ਮੈਂ ਤਾਂ ਲਾ ਲਈ ਅੱਧਾ ਘੰਟਾ ਜੱਗ ਗਈ ਅਸੀਂ ਤਾਂ।
ਆਹ।
ਇਹ ਤੂੰ ਤਾਂ ਸੁੱਤੇ ਰਹੇ, ਮੈਂ ਤਾਂ ਉੱਠ ਕੇ ਆ ਗਈ ਸਵਾ ਨੌ ਵਜੇ।
ਤੂੰ ਸਵਾ ਨੌ ਉੱਠੀ, ਮੈਂ ਸਾਢੇ ਨੌ ਉੱਠਿਆ ਮੁੜ ਕੇ।
ਮੈਂ ਬਾਜ ਮਾਰੀ ਤੁਹਾਨੂੰ, ਮੈਂ ਕਿਹਾ ਤੁਸੀਂ ਟਿਫਨ ਖਾ ਲਿਆ ਸਕੂਲੇ?
ਆ ਸਾਢੇ ਨੌ। ਹਾਂਜੀ।
ਬੈਗ ਫਟ ਗਿਆ।
ਬੈਗ ਫਟ ਗਿਆ ਤੇਰਾ?
ਧਾਰੀ ਆ, ਉਹ ਥੱਲਿਓਂ ਫਟਿਆ ਆ ਸ਼ਾਇਦ।
ਆਹ ਦੇਖੋ।
ਆ ਦੇਖ ਤਾਂ। ਹਾਂ, ਫਟਿਆ ਵਾ।
ਆ ਬੈਗ।
ਦੋਵੇਂ ਨੇ ਕਿੱਟ ਲੈ ਕੇ ਦੇਣੀ ਟਿਊਸ਼ਨ ਵਾਲੀ।
ਟਿਊਸ਼ਨ ਵਾਲੀ ਕਿੱਟ ਲੈ ਦਿੰਨੇ ਆ। ਆਪਾਂ ਜਾਣਾ ਹੀ ਆ ਨਾ ਬਰਨਾਲੇ ਨੂੰ।
ਹਾਂ।
ਤੇ ਡੀ ਮਾਰਟ ਤੋਂ ਹੋ ਕੇ ਜਾਣਾ ਨਾ, ਉਦੋਂ ਫੇਰ ਦੇਖਾਂਗੇ ਇੱਥੇ।
ਮੈਂ ਪਤਾ ਕੀ ਸੋਚਦੀ ਸੀਗੀ, ਹਰਮਨ ਨੇ ਸ਼ਾਮੀ ਜਲੰਧਰ ਜਾਣਾ ਇਹਦੀ ਸਿਮ ਲੈਣ।
ਹਾਂ।
ਮੈਂ ਕਿਹਾ ਉਹਨੂੰ ਕਹਿਣਾ ਡੀ ਮਾਰਟ ਵੱਲ ਤੇ ਆ ਜਾ।
ਆਹੋ, ਉਹ ਤਾਂ
ਆ ਕੇ ਉਹ ਦੋ ਬੋਤ- ਬ- ਫੜ ਲਿਆਵੇ ਬੋਤਲਾਂ ਚਾਰ।
ਆਹ ਚਾਰ ਬੋਤਲਾਂ ਜੀਰੂ ਦੀਆਂ ਫੜ ਲਿਆਵੇ।
ਆਹੋ, ਇਹਨੂੰ ਕਹਿਣਾ ਕੱਪ ਲੈ ਜਿਓ।
ਲਓ ਜੀ, ਇਹਦੀ ਸਹੇਲੀ ਦਾ ਫੋਨ ਆਇਆ ਜੀ ਤੇ ਉਹ ਕਹਿੰਦੀ ਸਾਡੇ ਇੱਥੇ ਜੀਰੂ ਨਹੀਂ ਮਿਲਿਆ ਤੇ ਸਾਨੂੰ ਜੀਰੂ ਦੀਆਂ ਚਾਰ ਬੋਤਲਾਂ ਲਿਆ ਕੇ ਦੇ, ਅਸੀਂ ਜਾਣਾ ਆ ਬਰਨਾਲੇ ਨੂੰ ਐਤਵਾਰ। ਹਾਂ, ਐਤਵਾਰ ਜਾਣਾ ਆ ਤੇ ਫਿਰ ਉਹ ਬੋਤਲ, ਹਾਂ, ਪਰਸੋਂ।
ਯਾਰ ਕੀ ਇਹਨੇ ਕੱਲ ਵੀ ਕੋਈ ਛੁੱਟੀ ਹੋ ਜਾਣੀ ਆ।
ਕਿਉਂ, ਕੱਲ ਨੂੰ ਕੀ ਆ? ਕੱਲ ਤਾਂ ਸੈਕੰਡ ਸੈਟਰਡੇ ਆ ਪੁੱਤ।
ਮੈਨੂੰ ਕੀ ਪਤਾ।
ਕੱਲ ਕਾਹਦੀ ਛੁੱਟੀ?
ਕੱਲ ਨੂੰ ਉਹ ਆ ਕੀ ਕਹਿੰਦੇ, ਇੱਕ ਮਹਾਵੀਰ ਜਯੰਤੀ ਆ, ਇੱਕ ਕੁਛ।
ਕੱਲ ਕਾਹਦੀ ਛੁੱਟੀ? ਮਹਾਵੀਰ ਜਯੰਤੀ ਤੇ ਲੰਘ ਗਈ।
ਮਹਾਵੀਰ ਜਯੰਤੀ, ਕੁਛ ਹੋਰ ਵੀ ਆ, ਕੋਈ ਹੋਰ ਜਯੰਤੀ ਆ।
ਕਹਿੰਦੇ ਛੁੱਟੀ ਹੈ ਉਹ, ਸੋਮਵਾਰ ਫੇਰ ਛੁੱਟੀ ਆ ਮੰਮੀ।
ਸੋਮਵਾਰ ਆ ਜਾਣੀ ਆ ਅੰਬੇਦਕਰ ਜਯੰਤੀ।
ਉਹ ਹੌਲੀਡੇਜ਼ ਦੇਖੇ ਸੀ ਹਨਾ, ਮੈਂ ਦੱਸਿਆ ਤਾਂ ਸੀਗਾ, ਮੈਂ ਕਿਹਾ ਇੱਕ ਤੋਂ ਬਾਅਦ ਇੱਕ ਹੋਰ ਕਿਸੇ ਦੀ ਜਯੰਤੀ ਆ।
ਫਿਰ ਅਠਾਰਾਂ ਤਰੀਕ ਨੂੰ ਗੁੱਡ ਫਰਾਈਡੇ।
ਗੁੱਡ ਫਰਾਈਡੇ, ਉਹਦੀ ਵੀ ਛੁੱਟੀ।
ਕਈ ਸਕੂਲਾਂ ਵਿੱਚ ਅਠਾਰਾਂ, ਉੱਨੀ, ਵੀਹ ਛੁੱਟੀ। ਐਤਕੀ ਵਿਸਾਖੀ ਦੀ ਛੁੱਟੀ ਮਾਰੀ ਗਈ ਉਹਦੀ।
ਵਿਸਾਖੀ ਦੀ ਮਾਰੀ ਗਈ, ਹਾਂ।
ਤੇਰਾਂ ਨੂੰ ਸੰਗਰਾਂਦ ਵੀ ਆ ਮੰਮੀ।
ਵਿਸਾਖੀ ਦੀ ਮਾਰੀ ਗਈ, ਛੱਬੀ ਜਨਵਰੀ ਦੀ ਮਾਰੀ ਗਈ।
ਤੁਸੀਂ ਆਪਣੇ ਮੁੰਡੇ ਦੀ ਗੱਲ ਸੁਣੋ ਕਿੱਦਾਂ ਬਲੌਗ ਵਿੱਚ ਦੱਸੋ।
ਕੀ? ਕੀ?
ਸਵੇਰੇ ਮੈਨੂੰ ਕਹਿੰਦੇ ਤੇਰਾਂ ਤਰੀਕ ਦੀ ਤਾਂ ਮਾਘੀ ਦੀ ਛੁੱਟੀ।
ਉਹ ਮੈਨੂੰ ਭੁਲੇਖਾ ਲੱਗ ਗਿਆ।
ਪੈ ਗਿਆ।
ਉਹ ਪਤਾ ਕੀ, ਜਿੱਦਾਂ ਤੇਰਾਂ ਤਰੀਕ ਨੂੰ ਪਤਾ ਨਹੀਂ ਲੋਹੜੀ, ਇੱਕ ਲੋਹੜੀ ਹੁੰਦੀ, ਇੱਕ ਵਿਸਾਖੀ ਹੁੰਦੀ, ਉਹ ਉਹ ਛੁੱਟੀ ਨਹੀਂ ਹੁੰਦੀ ਸੀਗੀ ਸਾਨੂੰ।
ਚੌਦਾਂ ਤਰੀਕ।
ਸਾਨੂੰ ਹੁੰਦੀ ਚੌਦਾਂ ਤਰੀਕ ਦੀ ਛੁੱਟੀ, ਮੈਨੂੰ ਉਹੀ ਭੁਲੇਖਾ ਲੱਗ ਗਿਆ।
ਮੇਰੇ ਉਹ ਕਹਿੰਦੇ ਨਹੀਂ ਨਹੀਂ ਨਹੀਂ, ਚੇਤਾ ਭੁੱਲ ਗਿਆ।
ਲੋਹੜੀ ਤੇ
ਫਿਰ ਕੋ ਬਲੌਗ 'ਚ ਦੱਸ ਦੋ ਫਿਰ ਕੋ, ਜਿਹੜੀ ਗਲਤੀ ਹੋਈ ਹੋਈ, ਇਹ 'ਚ ਕਿਹੜੀ ਕੋਈ ਗੱਲ ਆ?
ਲੋਹੜੀ ਤੇ ਵਿਸਾਖੀ ਹਮੇਸ਼ਾ
ਨਹੀਂ, ਇਹ ਨਾ ਕਿ ਉਹ ਆਪਣੇ ਘਰ ਵਾਲੇ ਦੀ ਬੇਇੱਜ਼ਤੀ ਕਰਦੀ ਹੈ, ਕਿਸੇ ਦੇ ਦਿਮਾਗ ਚੋਂ ਵੀ ਨਿਕਲ ਜਾਂਦਾ।
ਨਿਕਲ ਜਾਂਦਾ ਦਿਮਾਗ 'ਚ, ਵੱਡੀ ਗੱਲ ਥੋੜ੍ਹਾ ਹੋਈ ਹੈਗੀ।
ਮੈਂ ਕਈਆਂ ਦੇ ਬਲੌਗ ਦੇਖਿਆ, ਆਪਣੇ ਘਰ ਵਾਲੇ ਦੀ ਬੇਇੱਜ਼ਤੀ ਬਹੁਤ ਕਰਦੇ।
ਬਹੁਤ ਕਰਦੇ, ਸਹੀ ਗੱਲ ਆ, ਬੇਇੱਜ਼ਤੀ ਹੂੰ।
ਨਹੀਂ ਕਰਨੀ ਚਾਹੀਦੀ ਹੈਗੀ। ਨਿਆਣੇ ਵੀ ਕਰਦੇ, ਘਰ ਵਾਲੀਆਂ ਵੀ ਕਰਦੀਆਂ, ਕੀ ਗੱਲ ਲੋਕਾਂ ਨੂੰ ਦਿਖਾਲਦੇ ਆ ਵੀ ਤੁਸੀਂ ਬੇਇੱਜ਼ਤੀ ਕਰਦੇ ਆ? ਨਹੀਂ ਕਰਨੀ ਚਾਹੀਦੀ ਹੈਗੀ।
ਆਹ।
ਦੋ ਤਿਉਹਾਰ ਇੱਕ
ਮਜ਼ਾਕ ਆਪਣੇ ਥਾਂ ਤੇ ਆ।
ਮਜ਼ਾਕ ਆਪਣੇ ਥਾਂ ਹਿਸਾਬ ਆਪਣਾ।
ਅੱਛਾ, ਮੈਂ ਇੱਕ ਹੋਰ ਵੀ ਦੇਖਿਆ ਹੈ ਕਈਆਂ ਦੇ ਬਲੌਗ ਦੇ ਵਿੱਚ, ਮੰਮੀ ਤੂੰ ਤੂੰ ਕਰਕੇ ਬਹੁਤ ਆਪਣੀ ਸੱਸ ਨੂੰ ਜਾਂ ਆਪਣੀ ਮਾਂ ਨੂੰ ਤੂੰ ਏਦਾਂ ਤੂੰ, ਅਸੀਂ ਕਦੇ ਤੂੰ ਕਰਕੇ ਨਹੀਂ ਬੋਲੇ ਹੈਗੇ।
ਬਹੁਤ ਤੂੰ ਤੂੰ ਕਰਕੇ ਗੱਲ ਕਰਦੇ, ਹਾਂ।
ਸਾਡਾ ਜਿਹੜਾ ਮਰਜ਼ੀ ਕੋਈ ਬਲੌਗ ਦੇਖ ਲਵੇ, ਅਸੀਂ ਕਿਸੇ ਬਲੌਗ ਦੇ ਵਿੱਚ ਤੂੰ ਕਰਕੇ ਬੋਲੇ ਆ।
ਨਾ ਅਸੀਂ ਤੁਸੀਂ ਕਹੀਦਾ ਹਮੇਸ਼ਾ।
ਨਾ, ਅਸੀਂ ਮੰਮੀ ਨੂੰ ਕਦੀ, ਤੁਹਾਨੂੰ ਵੀ ਕਦੀ ਅਸੀਂ ਤੂੰ ਕਰਕੇ ਨਹੀਂ ਬੋਲੇ, ਕਦੀ ਨਿਆਣੇ ਹੀ ਤੂੰ ਕਰਕੇ।
ਉਹ ਮੈਂ- ਇੱਥੇ ਸੁਣ, ਕਈ ਵਾਰੀ ਤਾਂ ਮੈਂ ਨਿਆਣਿਆਂ ਨੂੰ ਵੀ ਕਹਿ ਦਿੰਦਾ ਨਾ, ਹਾਂਜੀ ਤੁਸੀਂ ਇਦਾਂ ਕਰੋ।
ਓਹੋ, ਸਾਡੇ ਤਾਂ ਨਿਆਣਿਆਂ ਦੀ ਵੀ ਆਦਤ ਆ, ਨਿਆਣੇ ਵੀ ਕਦੇ ਤੂੰ ਨਹੀਂ ਬੋਲਦੇ।
ਹਾਂ।
ਹਾਂਜੀ ਤੁਸੀਂ ਕਦੀ ਇਦਾਂ ਕਰਕੇ, ਮੰਮਾ ਤੂੰ ਕੀ ਕਰਦੀ, ਮੈਨੂੰ ਤੂੰ ਵਾਲੀ ਗੱਲ ਬਹੁਤ ਭੈੜੀ ਲੱਗਦੀ।
ਬਹੁਤ ਭੈੜੀ ਲੱਗਦੀ ਆ, ਹਾਂ।
ਕਈ ਪੜ੍ਹੇ ਲਿਖੇ ਵੀ ਆ ਤਾਂ ਵੀ ਤੂੰ ਮੰਮੀ ਕੀ ਕਰਦੀ ਆ, ਤੂੰ ਡੈਡੀ ਤੂੰ ਕੀ ਕਰਦਾ ਆਹ ਕੀ ਹੋਇਆ?
ਆਹੋ। ਇਹ ਕੋਈ ਬੋਲਣ ਦਾ ਢੰਗ ਥੋੜੋ ਹੈਗਾ।
ਤੂੰ ਕਰਕੇ ਕਹਿਣਾ ਚੰਗਾ ਨਹੀਂ ਲੱਗਦਾ।
ਹਾਂ, ਚਲੋ ਤੁਸੀਂ ਪਕਾਓ, ਕਰੋ ਰੋਟੀ ਰਾਟੀ ਦਾ ਕੰਮ ਹੁਣ। ਚੌਲ ਬਣੇ ਆ?
ਹਾਂ, ਚੌਲ ਵੀ, ਸਬਜ਼ੀ ਵੀ ਦਿਖਾ ਦੋ। ਤੂੰ ਕਹਿਣਾ ਨਹੀਂ ਚੰਗਾ ਲੱਗਦਾ ਮੈਨੂੰ, ਕਦੀ ਤੂੰ ਵੀ ਤੂੰ ਕਰਕੇ।
ਤੂੰ ਤੂੰ ਨਹੀਂ ਕਰਨਾ।
ਉਹ ਮੈਂ ਤਾਂ ਕਹਿ ਸਕਦੀ, ਮੈਂ ਥੋੜੀ ਤੁਸੀਂ
ਨਹੀਂ, ਮੈਂ ਵੀ ਤੁਸੀਂ ਕਿਹਾ ਹੈ ਵੀ ਤੁਸੀਂ ਕਹਿਣਾ।
ਨਹੀਂ, ਤੁਸੀਂ ਤੇ ਤੁਸੀਂ ਕਹਿਣਾ, ਉਹ ਤਾਂ ਵੱਡੀ ਆ।
ਤੁਸੀਂ ਤੁਸੀਂ ਕਹੋ।
ਨਹੀਂ, ਹੁਣ ਇਹ ਕਈ ਵਾਰੀ ਕਈ ਵਾਰੀ ਰੂਬਲ ਨੂੰ ਮੈਂ ਕਹਿ ਨਹੀਂ ਦਿੰਦਾ ਹੁੰਦਾ ਵੀ ਤੁਸੀਂ ਚਲੋ ਭ- ਕ- ਭਾਂਡੇ ਲੈ ਕੇ ਅੰਦਰ ਚੱਲੋ।
ਤੁਸੀਂ ਪਾਪਾ ਤੁਸੀਂ
ਇਹ 'ਚ ਕਿਹੜੀ ਗੱਲ ਆ?
ਲਓ ਜੀ, ਇੱਧਰ ਦੇਖੋ ਜੀ ਰਾਜਮਾ ਦੀ ਸਬਜ਼ੀ ਦਾ ਕਲਰ ਤੇ ਚਾਵਲ। ਚਲੋ ਹੁਣ ਛਕਦੇ ਆ ਜੀ, ਰੋਟੀ ਛਕਦੇ ਆ ਜੀ, ਤੇ ਬਣੇ ਰਹੀਓ ਬਲੌਗ ਦੇ ਨਾਲ। ਐਦਾਂ ਹੀ ਹਾਸਾ ਖੇਡੀ ਚੱਲਦੀ ਜਾਊਗੀ।
ਮੰਮੀ, ਤੁਸੀਂ ਇੱਕ ਕੰਮ ਕਰ ਦਈਓ, ਖੀਰਾ ਕੱਟ ਦਈਓ, ਖੀਰਾ ਤੇ ਇੱਕ ਪਿਆਜ਼ ਕੱਟ ਦਈਓ।
ਹੂੰ ਬਿਲਕੁਲ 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 ਬਿਲਕੁਲ।
ਤੇ ਪੱਲੂ ਪਤਾ ਕੀ ਕਹਿੰਦੀ?
ਚਲੋ
ਪਿਆਜ਼ ਏਦਾਂ ਉਹ ਗੋਲ ਗੋਲ ਲੱਛੇ ਵਾਲਾ ਕੱਟਿਓ, ਕਹਿੰਦੀ ਉਹ ਖਾਣਾ ਮੈਂ।
ਚਲੋ ਚਲੋ ਠੀਕ ਹੈ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ।
ਨਾਲੇ ਖੀਰੇ ਪਏ ਮੈਂ ਕਿਹਾ ਹੋਰ ਹੋਰ
ਲਓ ਜੀ, ਹੁਣ ਆ ਗਈ ਆ ਜੀ ਰੋਟੀ, ਸੈਲਡ, ਤੇ ਲਓ ਜੀ ਆਪਾਂ ਲੱਗੇ ਛਕਣ। ਤੇ ਉਹਦੇ ਤੇ ਪਲਕ ਨੂੰ ਹੁਣ ਭੁੱਖ ਬੜੀ ਲੱਗੀ, ਭੁੱਖ ਬੜੀ ਲੱਗੀ, ਰੌਲਾ ਪਾਇਆ ਸੀ।
ਪਲਕ ਨੂੰ ਪਹਿਲਾਂ ਦੇ ਦਿੱਤੇ ਆ। ਹੋਰ ਕੀ।
ਚਲੋ ਚਲੋ ਮਿਲਦੇ ਆ ਜੀ ਨਾਸ਼ਤਾ ਕਰਕੇ ਦੁਪਹਿਰ ਦਾ।
ਹਾਂ।
ਹਾਂਜੀ, ਕਦੇ ਟਾਈਮ ਨਾਲ ਵੀ ਆ ਜਾਇਆ ਕਰੋ ਘਰੇ ਰੋਟੀ ਖਾਣ।
ਬਸ ਲੱਗੇ ਖਾਣ।
ਸਾਰੇ ਜਣੇ ਅਸੀਂ ਖਾ ਹੜੇ ਤੇ ਹੁਣ ਤੁਸੀਂ ਆ ਗਏ ਹੈਂ।
ਹੋਰ।
ਕੰਮ ਨਾ ਮੁੱਕਣ ਦਿਆ ਕਰੋ ਮਾਂ ਆਪਣੀ ਦਾ।
ਦਾਦੀ ਨਾਲ ਵੀਡੀਓ ਬਣਾਉਣੀ ਅੱਜ।
ਲਓ ਜੀ, ਦਾਦੀ ਨਾਲ ਵੀਡੀਓ ਬਣਾਉਣੀ ਇੱਕ ਹੈਂ। ਮੈਂ ਕਿਹਾ ਟਾਈਮ ਨਾਲ ਵੀ ਆ ਜਾਇਆ ਕਰੋ ਘਰੇ।
ਆਹ
ਅਜੇ ਸਾਰਾ ਕੰਮ ਕਰਕੇ ਵਿਹਲੇ ਹੋਈਦਾ ਤੇ ਨਾਲ ਹੀ। ਕੱਲ ਵੀ ਲੇਟ ਖਾਧੀ ਸੀ ਨਾ ਆ ਕੇ, ਕੱਲ ਵੀ ਲੇਟ ਖਾਧੀ ਸੀ ਨਾ ਮੈਗੀ ਆ ਕੇ ਤੁਸੀਂ। ਫੇਰ ਨਾਲ ਆਏ ਹੋ ਨਾ, ਨਾਲ ਖਾ ਲਿਆ ਕਰੋ। ਬਲੌਗ 'ਚ ਗਾਲਾਂ ਹੀ ਪੈਣੀਆਂ ਤੁਹਾਨੂੰ। ਇੱਧਰ ਕੀ ਕਰਦੇ ਆ? ਕਿਉਂ?
ਅਰੇ ਛਾਪਾ ਮਾਰੀ ਹੋ ਗਈ ਅੰਕਲ।
ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਟੈਨਸ਼ਨ ਨਾ ਲੈ, ਟੈਨਸ਼ਨ ਨਾ ਲੈ, ਕੁਝ ਨਹੀਂ ਹੁੰਦਾ, ਫਿਰ ਕੀ ਹੋ ਗਿਆ। ਹਾਂਜੀ, ਅੱਜ ਜਾਣਾ ਟਿਊਸ਼ਨ ਤੇ? ਫਸਟ ਡੇ ਟਿਊਸ਼ਨ ਦਾ।
बेचारी ਨਰਵਸ ਆ।
ਚਲੋ ਫਿਰ ਹੋ ਜਾਓ ਤਿਆਰ ਸ਼ਿਆਰ। ਹਾਂਜੀ, ਕੀ ਕਹਿੰਦੀ ਤੂੰ?
ਉਹ ਮਾਂ, ਸ਼ਾਰਪਨਰ ਪੁੱਛਣਾ ਮਾਸੀ ਜੀ ਨੂੰ ਕਿੱਥੇ ਆ। ਮਾਸੀ, ਸ਼ਾਰਪਨਰ ਕਿੱਥੇ ਆ ਜਿਹਨਾਂ ਲਿਪਸਟਿਕ ਸ਼ਾਰਪ ਕਰਦੇ ਨੇ?
ਜੋ ਆਪਣਾ ਲੱਭਾ ਹੀ ਨਹੀਂ ਮੈਨੂੰ, ਉਹਦੇ ਵਿੱਚ ਦੇਖ ਇੰਨੀ
ਲਓ ਜੀ, ਇੱਧਰ ਰੋਟੀ ਖਾ ਰਹੇ ਆ ਤੇ ਹੁਣ ਜਾਣਾ ਇਸ ਤੋਂ ਬਾਅਦ ਜਲੰਧਰ ਕਿ ਵੀਡੀਓ ਬਣਾਉਣ? ਪਹਿਲਾਂ ਵੀਡੀਓ ਬਣਾਉਣ ਜਾਣਾ। ਚਲੋ ਕਰੋ ਤਿਆਰੀ ਆਪਣੀ ਫਿਰ ਤੁਸੀਂ। ਹਾਂਜੀ, ਤੁਹਾਡਾ ਕਿੰਨਾ ਕੁ ਰਹਿ ਗਿਆ ਜੀ?
ਲੈਣਾ ਕੁਛ ਹੋਰ ਸਬਜੀ ਸੁਬਜੀ?
ਤੁਹਾਡਾ ਕਿੰਨਾ ਕੁ ਰਹਿ ਗਿਆ ਕੰਮ ਜੀ?
ਮੈਂ ਤਾਂ ਬਥੇਰਾ ਵੀ ਨਹੀਂ ਛੱਡੋ, ਮੇਰਾ ਬਹੁਤ ਪਿਆ ਕੰਮ, ਦਿਮਾਗ ਖਰਾਬ ਕੀਤਾ।
ਹਾਂ, ਮੈਂ ਤਾਈਓ ਕਹਿੰਦਾ ਨਾ ਹਿਸਾਬ ਦਾ ਫੜਿਆ ਕਰ।
ਕੀ ਕਰਾਂ ਹੁਣ ਮੈਂ?
ਹਾਂ,
ਜੇ ਜੇ ਕੰਮ ਨਾ ਫਿਰ ਗਾਹਕ ਟੁੱਟਦਾ ਆ ਫਿਰ।
ਨਹੀਂ ਨਹੀਂ, ਉਹਨੂੰ ਟਾਈਮ ਦਿਓ, ਟਾਈਮ ਦਿਓ ਉਹਨਾਂ ਨੂੰ।
ਸ਼ਿਮਲੇ ਵਾਲਾ ਬਲੌਗ ਕਿੱਥੋਂ ਲੱਗ ਗਿਆ ਆਪਣਾ?
ਪੁਰਾਣਾ ਬਲੌਗ ਲੱਗ ਗਿਆ ਆਪਣਾ ਆਹ।
ਆਪੇ ਲੱਗ ਗਿਆ, ਜ਼ਿਆਦਾ ਕਿਸੇ ਨੇ ਲਾਈਕ ਕੀਤਾ ਹੋਊਗਾ।
ਨਹੀਂ ਨਹੀਂ, ਉਹ ਮੋਰੇ ਸ਼ੋਅ ਹੋਇਆ ਸੀਗਾ ਮੈਨੂੰ ਤੇ ਮੈਂ ਆਹੋ ਮੈਂ ਫਿਰ ਪਲੇ ਕਰਤਾ, ਮੋਰੇ ਸ਼ੋਅ ਹੋਇਆ ਸੀਗਾ ਤੇ
ਨਹੀਂ ਲਾਇਆ। ਅੱਛਾ, ਉਹ ਟੱਚੀ ਟੱਚੀ, ਉਹ ਵੀ ਸੂਟ ਪਾਇਆ ਮੇਲੇ ਵਾਲਾ।
ਆਹੋ ਜਿਹੜਾ ਮੇਲੇ 'ਚ ਪਾ ਗਈ ਕੱਲ ਪਰਸੋਂ। ਲਓ ਜੀ, ਇੱਧਰ ਸਾਡਾ ਪੁਰਾਣਾ ਬਲੌਗ ਲੱਗਾ ਤੇ ਚਲੋ ਜੀ, ਇਹਨਾਂ ਨੇ
ਹਾਂਜੀ, ਕਿਹੜੀ ਪੈਂਟ?
ਪਲਕ ਨੇ ਜਾਣਾ ਅੱਜ ਟਿਊਸ਼ਨ ਤੇ, ਇਹਨਾਂ ਨੇ ਜਾਣਾ ਵੀਡੀਓ ਬਣਾਉਣ ਤੇ ਮੈਂ ਚੱਲਾਂ ਦੁਕਾਨ ਤੇ ਵਾਪਸ।
ਹਾਂ,
ਚਲੋ ਜੀ, ਮਿਲਦੇ ਆ ਜੀ ਹੁਣ ਤੁਹਾਨੂੰ ਆ ਕੇ।
ਹਾਂਜੀ, ਹੈ
ਇੱਧਰ ਲੱਗਦੀ ਪਈ ਜੀ ਕੱਪੜੇ ਦੀਆਂ ਤਹਿਆਂ।
ਆ ਦੇਖੀ।
ਚਲੋ ਬਣੇ ਰਹੀਓ ਬਲੌਗ ਦੇ ਨਾਲ ਤੇ ਮਿਲਦੇ ਆਂ ਜੀ ਤੁਹਾਨੂੰ ਆ ਕੇ ਫਿਰ ਅਸੀਂ। ਇੱਧਰ ਛੇ ਵੱਜ ਗਏ ਹੋ ਗਏ ਉਨਾਹਠ ਮਿੰਟ ਤੇ ਆਪਾਂ ਜਾ ਕੇ ਜਲਦੀ ਘਰੇ। ਤੇ ਇੱਧਰ ਹੋ ਰਹੀ ਹੈ ਜੀ ਹਜੇ ਤੱਕ ਸੂਟਾਂ ਦੀ ਕਟਿੰਗ। ਤੇ ਅੱਜ ਮਨਪ੍ਰੀਤ ਕਹਿੰਦੀ ਗੋਲਗੱਪੇ ਖਾਣ ਨੂੰ ਜੀ ਕਰਦਾ ਪਰ ਟਾਈਮ ਹੈ ਨਹੀਂ।
ਜੇ ਗਏ ਗਏ ਤੇ ਰਸ਼ ਬੜਾ ਅੱਜ ਮੇਲੇ ਕਰਕੇ।
ਆਏ ਭਾਈ, ਉਹ ਹੈ ਹੀ ਨਹੀਂ ਸੀ ਗੋਲ ਗੱਪੇ ਕਰਕੇ ਸਾਡੀਆਂ ਦੁਕਾਨਾਂ ਦਾ ਜਿਹੜਾ ਉਹ ਹੈ ਹੀ ਨਹੀਂ ਸੀਗਾ।
ਉਹ ਹੈ ਨਹੀਂ ਸੀ ਦੂਜੇ ਦਾ ਰਸ਼ ਬੜਾ ਸੀਗਾ, ਟਾਈਮ ਬਹੁਤ ਲੱਗ ਜਾਣਾ ਸੀ
ਜਿੱਧਰ ਇੱਧਰ ਗਏ ਉੱਥੇ ਐਡੀ ਲੰਬੀ ਲਾਈਨ ਲੱਗੀ, ਐਡੀ ਲੰਬੀ ਲਾਈਨ, ਅੱਠ ਵੱਜ ਜਾਣੇ ਸੀ ਉੱਥੇ।
ਤੇ ਕੰਮ ਇੱਥੇ ਬਹੁਤ ਜ਼ਿਆਦਾ ਕਰਨ ਵਾਲਾ। ਫਿਰ ਅਸੀਂ ਗੋਲ ਗੱਪੇ ਖਾਦੇ ਬਿਨਾਂ ਹੀ ਮੁੜੇ ਆਏ ਅਸੀਂ।
ਹੋਰ ਕੀ, ਅੱਧੇ ਮੈਨੂੰ ਮੋੜ ਕੇ ਲਿਆਏ, ਗੋਲ ਗੱਪੇ ਖਵਾਏ ਲਿਆਂਦੇ ਭਾਈ।
ਤੇ ਚਲੋ ਇਹ ਹੁਣ ਕਰਦੇ ਆ ਜੀ ਆਪਣਾ ਕੰਮ ਤੇ
ਨਾਲੇ ਭਾਈ ਨੂੰ ਲੱਭਣ ਦੀ ਕੋਸ਼ਿਸ਼ ਵੀ ਨਹੀਂ ਕੀਤੀ, ਦੇਖ ਲਓ।
ਤੇ ਦੇਖੀਏ ਜੀ ਮੰਮੀ ਕੀ ਕਰ ਰਹੇ ਆ ਰਸੋਈ ਦੇ ਵਿੱਚ। ਹਾਂਜੀ, ਤੁਸੀਂ ਕੀ ਕਰ ਰਹੇ ਜੀ?
ਉਹ ਕਹਿੰਦੀ ਮੈਗੀ ਬਣਾ ਕੇ ਦੇ।
ਅੱਛਾ ਅੱਛਾ, ਮੈਗੀ ਬਣ ਰਹੀ ਹੈ ਜੀ ਪਲਕ ਲਈ। ਇਹ ਕੁੜੀ ਸਾਡੀ ਬਹੁਤ ਤੰਗ ਕਰਦੀ ਸਾਨੂੰ। ਇਹ ਸਾਡੀ ਜਿਹੜੀ ਕੁੜੀ ਹੈ ਨਾ, ਸਾਨੂੰ ਬਹੁਤ ਤੰਗ ਕਰਦੀ ਆ। ਮੈਗੀ ਮੈਗੀ ਮੈਗੀ। ਇਹਦੇ ਮੂੰਹ ਕਰ, ਮੂੰਹ ਕਰ ਇੱਧਰ ਨੂੰ ਜਰਾ। ਮੈਗੀ ਤੋਂ ਇਲਾਵਾ ਕੰਮ ਨਹੀਂ ਕੋਈ ਤੈਨੂੰ?
ਯਾਰ, ਮੈਂ ਜੋ ਮਰਜ਼ੀ ਖਾਓ।
ਮੈਂ ਜੋ ਮਰਜੀ ਖਾਵਾਂ।
ਮੈਂ ਜੋ ਮਰਜ਼ੀ।
ਲੋ ਜੀ, ਇੱਧਰ ਮੈਗੀ ਬਣ ਕੇ ਆ ਗਈ। ਲੈ ਫੜ, ਲਾ ਕੇ ਦਾਦੀ ਲੈ ਕੇ। ਮੈਂ ਕਿਹਾ ਕੁੜੀ ਸਾਨੂੰ ਬਹੁਤ ਤੰਗ ਕਰਦੀ ਹੈ, ਮੈਗੀ ਤੋਂ ਇਲਾਵਾ ਇਹਨੂੰ ਕੋਈ ਕੰਮ ਨਹੀਂ ਹੈਗਾ। ਤੇ ਲੋ ਜੀ, ਹਰਮਨ ਗਿਆ ਹੋਇਆ ਜਲੰਧਰ ਤੇ ਉੱਥੋਂ ਫੋਨ ਆਇਆ ਉਹਦਾ, ਉਹ ਵੀ ਤੁਰ ਪਿਆ ਆ, ਥੋੜੀ ਦੇਰ ਤੱਕ ਉਹ ਵੀ ਪਹੁੰਚ ਜਾਏਗਾ।
ਹੂੰ ਹੋਰ
ਤੇ ਚਲੋ ਤੁਸੀਂ ਕਰੋ ਸੂਟਾਂ ਦੀ ਕਟਿੰਗ। ਅਸੀਂ ਅੱਜ ਦੁਕਾਨ ਵਧਾ ਕੇ ਆ ਗਏ ਆ ਜਲਦੀ ਤੇ ਘੰਟਾ ਕੁ ਹੈਗਾ, ਅਸੀਂ ਕਰਦੇ ਆ ਘੰਟਾ ਕੁ ਲੈਂਦੇ ਆ ਰੈਸਟ, ਨੈਪ।
ਜਲਦੀ ਕਰ ਦੇ।
ਮੈਂ ਲੱਗਾ ਸੌਣ। ਠੀਕ ਆ ਜੀ, ਓਕੇ ਜੀ, ਮਿਲਦੇ ਆ ਜੀ ਫਿਰ ਤੁਹਾਨੂੰ ਅੱਠ ਕੁ ਵਜੇ ਉੱਠ ਕੇ।
ਮੰਮੀ ਮੈਨੂੰ ਬਿਨਾਂ ਗੋਲ ਗੱਪੇ ਖਵਾ ਲਿਆ ਅੱਜ ਤੇ।
ਕੀ ਕਰੀਏ ਹੁਣ? ਚੱਲ ਮੇਰੇ ਨਾਲ, ਮੇਰੇ ਨਾਲ ਤੂੰ ਖਾ।
ਅੱਜ ਮੇਰਾ ਮੰਮੀ ਬਹੁਤ ਜੀ ਕਰਦਾ ਸੀ ਗੋਲ ਗੱਪੇ ਖਾਣ ਨੂੰ, ਕਹਿੰਦੀ ਆ
ਮੇਰੀ ਗੱਲ ਸੁਣ, ਏ ਤੂੰ ਟਾਈਮ ਆਪਣਾ ਕੱਢ, ਮੈਨੂੰ ਮੇਰੇ ਵੱਲੋਂ ਕੋਈ ਨਾ ਨਹੀਂ ਹੈਗੀ।
ਹੁਣ ਨਹੀਂ ਮੈਂ ਜਾਣਾ ਕਿਤੇ ਵੀ।
ਅੱਠ ਵਜੇ ਜਾ ਕੇ ਖਾਏ।
ਉਹੀ ਮੈਂ ਕਿਹਾ ਮੇਰੇ ਵੱਲੋਂ ਕੋਈ ਨਾ ਨਹੀਂ ਹੈਗੀ, ਮੇਰੇ ਵੱਲੋਂ ਕੋਈ ਨਾ ਨਹੀਂ ਹੈਗੀ, ਤੂੰ ਟਾਈਮ ਆਪਣਾ ਕੱਢ ਬਸ, ਮੈਂ ਜਾ ਕੇ ਤੇਰੇ ਨਾਲ ਖਵਾਉਣ ਨੂੰ ਤਿਆਰ ਹਾਂ।
ਮੈਂ ਕਿਹਾ ਮੰਮੀ ਰੋਟੀ ਖਾਣੀ ਆ ਹੁਣ। ਆਹੋ ਹੈ। ਹਾਂ
ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਦੇ ਵਿੱਚ ਜੀ।
ਹਾਂ,
ਹਾਂਜੀ, ਲਓ ਜੀ, ਹੁਣ ਆਪਾਂ ਲੱਗੇ ਆ ਜੀ ਰੋਟੀ ਪਾਣੀ ਦਾ ਕੰਮ ਕਰਨ। ਖਾਣ ਲੱਗੇ ਆ ਜੀ ਪਰੌਂਠੀ ਆਲੂ ਵਾਲੀ।
ਸੀਨੇ ਹਾਂ ਖਾਣੀ
ਨਹੀਂ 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 ਮੈਂ ਸਾਬੂਦਾਨਾ ਪਿਆ ਮੇਰਾ, ਮੈਂ ਜੋ ਖਾਣ ਲੱਗਾ ਆ।
ਨਹੀਂ ਜ਼ਿਆਦਾ ਆ।
ਹਲੋ ਬਾਕੀ ਕੱਢ ਦੋ ਵਿੱਚੋਂ ਇੱਚੂ ਇੱਚੂ।
ਤੇ ਚਲੋ ਠੀਕ ਆ ਜੀ, ਰੋਟੀ ਪਾਣੀ ਖਾ ਕੇ।
ਨਾ ਮੈਂ ਲੈ ਲੂੰ ਜੇ ਲੋੜ।
ਤੇਰਾ ਕੰਮ ਹੁਣ ਕਿੰਨਾ ਕੁ ਰਹਿ ਗਿਆ ਆ? ਨਹੀਂ ਬਹੁਤ ਪਿਆ ਆ, ਪਰ ਅੱਜ ਲਈ ਕਿੰਨਾ ਕੁ ਰਹਿ ਗਿਆ ਆ?
ਮੈਂ ਬਸ ਜੈਂਪਰ ਜੋੜ ਕੇ ਉੱਡ ਜਾਣਾ ਆ।
ਹਾਂ, ਅੱਜ ਦਾ ਮੈਂ ਪੁੱਛਦਾ ਨਾ। ਤੇ ਫਿਰ ਆਪਾਂ ਰੋਟੀ ਰਾਟੀ ਖਾ ਕੇ ਬਲੌਗ ਦਾ ਕਰੀਏ ਐਂਡ ਤੇ ਰੈਸਟ ਕਰੀਏ, ਮੁੜ ਕੇ ਔਖਾ ਬਹੁਤ ਹੁੰਦਾ ਯਾਰ, ਸਵੇਰ ਨੂੰ ਬਹੁਤ ਔਖਾ ਹੁੰਦਾ ਕੰਮ। ਚਲੋ ਮਿਲਦੇ ਆ ਜੀ ਰੋਟੀ ਖਾ ਕੇ। ਟਾਈਮ ਹੋ ਗਿਆ ਸਾਢੇ ਦਸ ਤੇ ਇੱਧਰ ਹੁਣ ਕਰਕੇ ਸਫਾਈ ਸਫੂਈ ਸਾਰੀ ਹੋ ਗਏ ਆ ਵਿਹਲੇ। ਤੇ ਹਾਂਜੀ ਭੈਣ ਜੀ, ਸੌ ਜਾਈਓ ਹੁਣ ਟਾਈਮ ਨਾਲ ਹੈ, ਸਵੇਰ ਨੂੰ ਫਿਰ ਮੁੜ ਕੇ। ਦਿਖਾ ਮਹਿੰਦੀ, ਦੇਖੋ ਜੀ ਮਹਿੰਦੀ ਲਵਾਈ ਲਾਈ ਇਹਨੇ, ਆਪ ਹੀ ਲਾਈ ਹੈ ਨਾ, ਆਪ ਹੀ ਲਾਈ ਮਹਿੰਦੀ ਇਹਨੇ ਆਪਣੀ ਹੱਥਾਂ ਤੇ। ਤੇ ਚਲੋ ਹਾਂਜੀ, ਸਾਡੀ ਕਿੱਧਰ ਗਈ ਜੀ ਮਨਪ੍ਰੀਤ ਕੌਰ? ਹਾਂਜੀ ਕਿੱਦਾਂ ਜੀ?
ਇੱਥੇ ਹੀ ਆ ਮੈਂ, ਫੋਨ ਲੈ ਜਾਓ।
ਫੋਨ ਲਿਆਓ। ਤੇ ਹੁਣ ਕੀ ਕਰਨ ਲੱਗੀ?
ਯੂਨੀਫਾਰਮ ਕਰਨੀ ਕੁੜੀ ਦੀ ਸਵੇਰੇ ਸਕੂਲ।
ਓਕੇ ਚਲੋ ਤੁਸੀਂ ਯੂਨੀਫਾਰਮ ਕਰੋ ਪ੍ਰੈਸ ਤੇ ਬਲੌਗ the and ਕਰ ਦਿਓ ਪਹਿਲਾਂ ਇੱਕ ਵਾਰੀ ਹੈ। ਚਲੋ
ਚਲੋ ਹਾਂਜੀ,
ਬਣਿਆ ਤਾਂ ਅੱਜ ਕੁਝ ਵੀ ਨਹੀਂ ਹੈਗਾ ਖਾਸ, ਪਰ ਚਲੋ ਜਿੱਦਾਂ ਦਾ ਵੀ ਬਣਿਆ।
ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਜੀ, ਮਿਲਦੇ ਆ ਕੱਲ ਇੱਕ ਨਵੇਂ ਬਲੌਗ।
ਨਵੇਂ ਬਲੌਗ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.